ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਡੈਮ ਤੋਂ ਪਾਣੀ ਛੱਡਣ ਤੇ ਨਾ ਛੱਡਣ ਤੇ ਚੱਲ ਰਹੀ ਬਹਿਸ, ਨਿਸ਼ਾਨੇ ਤੇ ਕ੍ਰਿਸ਼ਨ ਕੁਮਾਰ। ਪੰਜਾਬ ਪਿਛਲੇ 17 ਦਿਨਾਂ ਤੋਂ ਹੜ੍ਹ ਦੀ ਮਾਰ ਝੱਲ ਰਿਹਾ ਹੈ। ਇਸ ਸਮੇਂ 12 ਜ਼ਿਲ੍ਹਿਆਂ ਦੇ 1013 ਪਿੰਡ ਹੜ੍ਹ ਦੇ ਪ੍ਰਭਾਵਿਤ ਵਿੱਚ ਹਨ। ਤਿੰਨੋਂ ਡੈਮ ਭਾਖੜਾ, ਪੋਂਗ ਅਤੇ ਰਣਜੀਤ ਸਾਗਰ ਪੂਰੀ ਤਰ੍ਹਾਂ ਭਰ ਚੁੱਕੇ ਹਨ। ਭਾਖੜਾ ਨੂੰ ਛੱਡ ਕੇ ਕਿਸੇ ਵੀ ਡੈਮ ਵਿੱਚ ਹੋਰ ਪਾਣੀ ਸੰਭਾਲਣ ਦੀ ਸਮਰੱਥਾ ਨਹੀਂ ਰਹੀ, ਜਿਸ ਕਾਰਨ ਜਿੰਨੀ ਵੀ ਬਰਸਾਤ ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਵਿੱਚ ਹੋ ਰਹੀ ਹੈ, ਉਹ ਪੰਜਾਬ ਦੇ ਲੋਕਾਂ ਲਈ ਡਰਾਉਣੀ ਬਣ ਗਈ ਹੈ, ਜੋ ਪਿਛਲੇ 2 ਹਫ਼ਤਿਆਂ ਤੋਂ ਵੱਧ ਪਾਣੀ ਦੀ ਮਾਰ ਝੱਲ ਰਹੇ ਹਨ। ਇਸ ਸਾਰੇ ਸੰਬੰਧੀ ਪੰਜਾਬ ਨੂੰ ਇਸ ਸਥਿਤੀ ਵਿੱਚ ਪਹੁੰਚਾਉਣ ਦੇ ਲਈ ਇੱਕ ਬਹਿਸ ਸ਼ੁਰੂ ਹੋ ਗਈ ਹੈ ਕਿ ਇਸ ਦਾ ਜ਼ਿੰਮੇਵਾਰ ਕੌਣ ਹੈ। ਇਹ ਸਵਾਲ ਉਠਾਉਣ ਦੇ ਪਿੱਛੇ ਕਈ ਮਹੱਤਵਪੂਰਨ ਕਾਰਨ ਹਨ, ਕਿਉਂਕਿ 1988 ਤੋਂ ਬਾਅਦ ਪੰਜਾਬ ਵਿੱਚ ਇਹ ਸਭ ਤੋਂ ਵੱਡੀ ਹੜ੍ਹ ਹੈ, ਜਿਸ ਨੇ 2.25 ਲੱਖ ਤੋਂ ਵੱਧ ਆਬਾਦੀ ਤੇ 3 ਲੱਖ ਏਕੜ ਤੋਂ ਵੱਧ ਖੇਤੀਬਾੜੀ ਦੀਆਂ ਫਸਲਾਂ ਨੂੰ ਤਬਾਹ ਕਰ ਦਿੱਤਾ ਹੈ। ਰਾਵੀ ਨਦੀ ਤੇ ਬਣੇ ਮਾਧੋਪੁਰ ਹੈੱਡ ਵਰਕਸ, ਜੋ 150 ਸਾਲ ਪੁਰਾਣੇ ਇਤਿਹਾਸਿਕ ਹੈੱਡ ਵਰਕਸ ਹਨ, ਦਾ ਗੇਟ ਟੁੱਟ ਗਿਆ ਹੈ। ਸਾਬਕਾ ਚੀਫ ਇੰਜੀਨੀਅਰ ਅਮਰਜੀਤ ਸਿੰਘ ਦੁਲੇਟ ਇਸ ਨੂੰ ਇਤਿਹਾਸ ਬਣਾਉਣ ਵਾਲਾ ਦੱਸਦੇ ਹਨ। ਉਹ ਕਹਿੰਦੇ ਹਨ ਕਿ ਅੱਜ ਤੱਕ ਕਿਸੇ ਵੀ ਹੈੱਡ ਵਰਕਸ ਦਾ ਗੇਟ ਨਹੀਂ ਟੁੱਟਿਆ। ਉਹ ਅਗਸਤ ਮਹੀਨੇ ਵਿੱਚ ਹੀ ਤਿੰਨੋਂ ਡੈਮਾਂ ਨੂੰ ਭਰਨ ਦੇ ਤੇ ਸਵਾਲ ਚੁੱਕ ਰਹੇ ਹਨ। ਆਖਿਰ ਇਹਨਾਂ ਸਵਾਲਾਂ ਦੇ ਪਿੱਛੇ ਦੀ ਬੁਨਿਆਦ ਕੀ ਹੈ? ਸਾਰਿਆਂ ਦੇ ਨਿਸ਼ਾਨੇ ਤੇ ਜਲ ਸਰੋਤ ਵਿਭਾਗ ਦੇ ਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਹਨ। ਚਾਹੇ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਹੋਣ ਜਾਂ ਕਾਂਗਰਸ ਦੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ, ਦੋਵੇਂ ਆਗੂ ਵੱਖ-ਵੱਖ ਪਾਰਟੀਆਂ ਦੇ ਹਨ, ਪਰ ਦੋਵਾਂ ਦੇ ਨਿਸ਼ਾਨੇ ਤੇ ਕ੍ਰਿਸ਼ਨ ਕੁਮਾਰ ਹਨ। ਧੰਨਵਾਦ।